ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਪਿੰਡ ਦੀਆਂ ਹੀ ਖੇਤਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਆਪਸੀ ਰੰਜਿਸ਼ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਇਸ ਨੌਜਵਾਨ ਨੂੰ ਕਿਹਾ ਜਾ ਰਿਹਾ ਕਿ ਤਸੀਹੇ ਦੇ ਦੇ ਕੇ ਮਾਰਿਆ ਗਿਆ ਹੈ। ਜ਼ਿਲ੍ਹਾ taran taran ਦੇ ਥਾਣਾ ਜਿਹੜਾ ਭਿੱਖੀਵਿੰਡ ਦੇ ਅਧੀਨ ਪੈਂਦੇ ਪਿੰਡ ਬਲੇਰ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਖੇਤਾਂ ਦੇ ਵਿੱਚੋਂ ਇੱਕ ਨੌਜਵਾਨ ਗੱਭਰੂ ਦੀ ਲਾਸ਼ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਕਿਹਾ ਜਾ ਰਿਹਾ ਕਿ ਆਪਸੀ ਰੰਜਿਸ਼ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇੰਨਾ ਹੀ ਨਹੀਂ, ਇਹਨਾਂ ਦਰਿੰਦਿਆਂ ਦੇ ਵੱਲੋਂ ਨੌਜਵਾਨ ਦਾ ਗਲਾ ਘੁੱਟ ਕੇ ਪਹਿਲਾਂ ਉਸ ਨੂੰ ਮਾਰਿਆ ਗਿਆ ਅਤੇ ਫਿਰ ਉਸ ਦੀਆਂ ਅੱਖਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਤੇਜ਼ਾਬ ਵੀ ਸੁੱਟਿਆ ਗਿਆ ਅਤੇ ਉੱਥੇ ਹੀ ਮ੍ਰਿਤਕ ਨੌਜਵਾਨ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਨੌਜਵਾਨ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ। ਉਸਦੇ ਸਰੀਰ ਤੇ ਕਈ ਥਾਵਾਂ ਤੇ ਪ੍ਰੈਸ ਦੇ ਨਾਲ ਪ੍ਰੈਸ ਦੇ ਨਿਸ਼ਾਨ ਹੈ, ਜਿਹੜੇ ਪ੍ਰੈਸ ਲਗਾ ਕੇ ਉਸਦੇ ਕਈ ਜਿਹੜੇ ਬੋਡੀ ਪਾਰਟਸ ਨੇ ਉਹਨਾਂ ਨੂੰ ਸਾੜਿਆ ਗਿਆ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਨੌਜਵਾਨ ਦੀਆਂ ਅੱਖਾਂ ਦੇ ਉੱਤੇ ਤੇਜ਼ਾਬ ਵੀ ਪਾਇਆ ਗਿਆ। ਜਦੋਂ ਉਸਦੀ ਮੌਤ ਹੋ ਜਾਂਦੀ ਹੈ, ਕਿਹਾ ਜਾ ਰਿਹਾ ਹੈ ਕਿ ਗਲੇ ਗਲਾ ਘੁੱਟ ਕੇ ਜਿਹੜਾ ਨੌਜਵਾਨ ਨੂੰ ਪਹਿਲਾਂ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਫਿਰ ਉਸਨੂੰ ਉਸਦੀ ਜਿਹੜੀ ਡੈੱਡ ਬੋਡੀ ਹੈ ਉਸ ਦੇ ਨਾਲ ਬਹੁਤ ਹੀ ਮਾੜਾ ਵਤੀਰਾ ਕੀਤਾ ਗਿਆ ਹੈ। ਦੱਸਦੀ ਕਿ ਆਪਸੀ ਰੰਜਿਸ਼ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਪਿੰਡ ਭਿੱਖੀਵਿੰਡ ਦੇ ਅਧੀਨ ਪੈਂਦੇ ਪਿੰਡ ਬਲੇਰ ਦਾ ਇਹ ਮਾਮਲਾ ਹੈ, ਜਿੱਥੇ ਬੱਤੀ ਸਾਲਾ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਮ੍ਰਿਤਕ ਦੇ ਪਿਤਾ ਚਿੰਤਾ ਸਿੰਘ ਨੇ ਰਸਤੇ ਨੂੰ ਲੈ ਕੇ ਪੁਰਾਣੀ ਰੰਜਿਸ਼ ਦੇ ਚਲਦਿਆਂ ਕਿਹਾ ਕਿ ਮੇਰੇ ਲੜਕੇ ਦਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਕੁਝ ਸਮਾਂ ਪਹਿਲਾਂ ਹੀ ਜ਼ਮੀਨ ਵਾਲਿਆਂ ਦੇ ਨਾਲ ਜਿਹੜਾ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਉਹਨਾਂ ਦਾ ਆਪਣੇ ਗੁਆਂਢੀਆਂ ਦੇ ਨਾਲ, ਤਾਂ ਇਸੀ ਨੂੰ ਲੈ ਕੇ ਜਿਹੜਾ ਕਿਹਾ ਜਾ ਰਿਹਾ ਕਿ ਨੌਜਵਾਨ ਨੂੰ ਅਕਸਰ ਹੀ ਧਮਕੀਆਂ ਮਿਲਦੀਆਂ ਸਨ ਤੇ ਹੁਣ ਉਹਨਾਂ ਧਮਕੀਆਂ ਨੂੰ ਹੀ ਉਹਨਾਂ ਨੇ ਸੱਚ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਕੇ ਪਿੰਡ ਦੇ ਵਿੱਚ ਉਸਦੀ ਲਾਸ਼ ਜਿਹੜੀ ਹੈ ਖੇਤਾਂ ਦੇ ਵਿੱਚ ਸੁੱਟ ਦਿੱਤੀ ਜਾਂਦੀ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਗੱਭਰੂ ਜਵਾਨ ਨੂੰ ਤਸੀਹੇ ਦੇ ਦੇ ਕੇ ਇਹਨਾਂ ਦੋਸ਼ੀਆਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉੱਥੇ ਹੀ ਜਿਹੜਾ ਮ੍ਰਿਤਕ ਨੌਜਵਾਨ ਹੈ, ਕਿਹਾ ਜਾ ਰਿਹਾ ਕਿ ਪੰਜ ਮਹੀਨੇ ਪਹਿਲਾਂ ਹੀ ਉਸਦਾ ਵਿਆਹ ਹੋਇਆ ਹੈ ਅਤੇ ਬੱਤੀ ਸਾਲਾ ਇਸ ਗੱਭਰੂ ਦੀ ਜਿਹੜੀ ਹੈ ਉਮਰ ਦੱਸੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਉੱਚਾ ਲੰਬਾ, ਜਿਨ੍ਹਾਂ ਨੂੰ ਹੁਣ ਜਿਸ ਨੂੰ ਹੁਣ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜ਼ਮੀਨੀ ਵਿਵਾਦ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਨੌਜਵਾਨ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ ਹੈ, ਜਿਸ ਦੇ ਚਲਦੇ ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਵੀ ਕੀ ਕੁਝ ਕਿਹਾ ਪਰਿਵਾਰਕ ਮੈਂਬਰਾਂ ਨੇ, ਸੁਣ ਲੈਂਦੇ ਹਾਂ।
ਸਾਡੀ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਵਾਰ ਝਗੜਾ ਹੋਇਆ ਜੀ।
ਠੀਕ ਹੈ, ਅਤੇ ਇਹ ਕੱਲ੍ਹ ਪਰਸੋਂ ਫੇਰ ਝਗੜੇ ਆ ਅਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ ਦੋ ਕਿੱਲੇ ਵੇਚ ਕੇ ਅਤੇ ਇਹਨਾਂ ਦੇ ਲਾਉਣੇ ਆ, ਠੀਕ ਹੈ।
ਕਿਹਨਾਂ ਨਾਲ ਝਗੜਾ ਹੋਇਆ? ਕੀ ਨਾਮ
ਝਗੜਾ ਜੀ ਇਹ ਆਪਣੇ ਮਾੜੀ ਵਾਲੇ ਆ ਜੀ, ਅੱਜੂ ਅਤੇ ਜਰਮਨ।
ਨਾਮ ਕੀ ਉਹਨਾਂ ਦਾ?
ਤੇ ਜਿਹੜੇ ਵੀਰ ਦਾ ਕਤਲ ਹੋਇਆ, ਤੁਹਾਡਾ ਕੀ ਲੱਗਦਾ ਸੀ?
ਬ੍ਰਦਰ ਹੈ ਜੀ ਛੋਟਾ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਜੀ ਮੈਂ ਤਾਂ ਕੰਮ 'ਤੇ ਗਿਆ ਜੀ, ਫੋਨ ਗਿਆ ਸਾਨੂੰ। ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ।
ਤੁਸੀਂ ਮੌਕੇ ਤੇ ਕੀ ਵੇਖਿਆ ਜੀ?
ਮੌਕੇ 'ਤੇ ਗਏ, ਜਾ ਕੇ ਵੇਖਿਆ ਜੀ, ਲੱਤਾਂ ਬੰਨੀਆਂ ਹੋਈਆਂ, ਬਾਹਾਂ ਬੰਨੀਆਂ ਹੋਈਆਂ, ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ।
ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਵੀਰ ਵਿਆਹਿਆ ਹੋਇਆ ਸੀ?
ਹਾਂਜੀ, ਤਿੰਨ ਚਾਰ ਮਹੀਨੇ।
ਕਿੰਨੇ ਸਾਲਾਂ ਦਾ ਸੀ?
ਇਹ ਕੋਈ ਤੀਹ ਕੁ ਸਾਲ, ਬੱਤੀ ਸਾਲ ਉਮਰ ਹੈਗੀ ਹੈ।
ਤੇ ਕੋਈ ਬੱਚਾ ਵੀ ਜੀ?
ਬੱਚਾ ਨਹੀਂ ਕੋਈ ਹੈਗਾ।
ਵਿਆਹ ਨੂੰ ਕਿੰਨੇ ਚਿਰ ਹੋ ਗਿਆ ਜੀ?
ਚਾਹੇ ਪੰਜ ਛੇ ਮਹੀਨੇ ਹੋਏ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਨੂੰ ਸਜ਼ਾ ਮਿਲੇ।
ਵੀਰ ਜੀ, ਮੇਰਾ ਵੱਡਾ ਬ੍ਰਦਰ ਸੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪੈਲੀ ਹੈ ਜ਼ਿਮੀਂਦਾਰਾਂ ਦੀ, ਤੇ ਇਹ ਸਾਨੂੰ ਅੱਠ ਦਸ ਦਿਨ ਤੋਂ ਪਹਿਲਾਂ ਇਹ ਧਮਕੀਆਂ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ, ਤੇ ਉਹ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ। ਤੇ ਇਹਨਾਂ ਨੇ ਉਸ ਤੋਂ ਬਾਅਦ ਅੱਠ ਦਸ ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਸੋ- ਅਹ ਆਪਣਾ ਹੈਗਾ ਬੈਂਕ ਨੂੰ ਜਾਂਦੀ ਸੜਕ, ਉਹਦੇ ਤੇ ਇਹਨੂੰ ਘੇਰਿਆ ਅੱਠ ਦਿਨ ਪਹਿਲਾਂ। ਫਿਰ ਇਹ ਕਹਿੰਦੇ ਕਿ ਅੱਜ ਤੇ ਪੁੱਤ ਬਚ ਗਿਆ, ਕੱਲ੍ਹ ਫੇਰ ਕਿਤੇ ਤੈਨੂੰ ਵੇਖਾਂਗੇ। ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀ ਜੀ ਕੰਮ ਕਰਦੇ ਹਾਂ, ਤੇ ਅਸੀਂ ਸੁਬਾਹ ਦੇ ਸਾਰੇ ਕੰਮ ਤੇ ਗਏ ਹਾਂ, ਤੇ ਸਾਨੂੰ ਚਾਰ ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਹੀ ਦੇ ਉੱਤੇ। ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਸੇ ਦੇ ਘਰੇ ਪ੍ਰੈਸਾਂ ਲਾਈਆਂ, ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਹੈ, ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ, ਅੱਖਾਂ ਦੇ ਵਿੱਚ ਉਹਦੇ ਤੇਜ਼ਾਬ ਪਾਇਆ, ਫਿਰ ਇੱਥੇ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਸੀ ਉਹਨਾਂ ਦਾ। ਇਹਨਾਂ ਪ੍ਰੈਸਾਂ ਲਾਈਆਂ, ਕਰੰਟ ਲਾਇਆ, ਬੜੀ ਬੇਰਹਿਮੀ ਦੇ ਨਾਲ ਮਾਰਿਆ। ਇਹ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ, ਇਹ ਬੂਟਾ ਸਿੰਘ ਦੇ ਮੁੰਡੇ ਆ। ਆਹ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬਹਿ ਗਿਆ ਜੀ।
ਮਾੜੀ ਵਾਲੇ ਭੈਣੀ ਵਾਲੇ। ਇੱਕ ਵੀਰ ਜੀ ਤੁਸੀਂ ਇਹ ਇੱਕ ਮਿੰਟ, ਕੀ ਮੰਗ ਕਰਦੇ ਵੀਰ ਜੀ ਤੁਸੀਂ?
ਵੀਰ ਜੀ, ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਦੇ ਫੁੱਲ ਸਾਨੂੰ ਇਹ ਇਹੋ ਹੀ ਉਮੀਦ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਪੁਲਿਸ ਮੌਕੇ ਤੇ ਆਈ ਜੀ?
ਹਾਂਜੀ, ਆਈ ਆ ਜੀ।
ਤੇ ਵੀਰ ਜੀ, ਵੀ- ਵੀਰ ਦੀ ਉਮਰ ਕਿੰਨੀ ਸੀ, ਕਿਤੇ ਵਿਆਹੇ ਸੀ?
ਹਾਂਜੀ, ਮੈਰਿਡ ਹੈਗੇ ਆ ਜੀ, ਡੇਢ ਡੇਢ ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ।
ਕੋਈ ਬੱਚਾ ਜੀ?
ਬੱਚਾ ਨਹੀਂ ਹੈਗਾ ਜੀ।
ਦੇਖੋ ਜੀ, ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ ਛੇ ਫੁੱਟ ਦਾ ਜਵਾਨ ਮੇਰੇ ਮਾਮੇ ਸਹੁਰੇ ਜੀ ਦਾ ਬੇਟਾ ਸੀ। ਮੈਂ taran taran ਵਾਸਤੇ ਕੰਮ ਤੇ ਗਿਆ ਸੀ। ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ ਚਾਰ ਵੱਜ ਗਏ ਤੇ ਕੁਝ ਟਾਈਮ ਤੇ ਫੋਨ ਲਾਇਆ।
ਤਿੰਨ ਵੱਜ ਕੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ, ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ। ਜਿਸ ਟਾਈਮ ਤੇ ਮੈਂ ਵੇਖਿਆ ਤੇ ਮੇਰੀਆਂ ਧਾਵਾਂ ਨਿਕਲ ਗਈਆਂ, ਇੰਨਾ ਤਸ਼ੱਦਦ ਨਾਲ ਮਾਰਿਆ ਗਿਆ, ਇੰਨੇ ਤਸੀਹੇ ਦਿੱਤੇ, ਮੈਂ ਦੱਸ ਨਹੀਂ ਕੁਝ ਸਕਦਾ।
ਕੀ ਨਾਂ ਹੈ ਵੀਰ ਦਾ ਜੀ?
ਉਹਦਾ ਨਾਮ ਹੈਗਾ ਵਾ ਗੁਰਜੀਤ ਸਿੰਘ ਜੀ।
ਤੇ ਕੀ ਗੱਲ ਹੋਈ ਹੈ ਸਾਰੀ ਉਹ ਜਿਹੜੀ?
ਵੇਖੋ ਜੀ, ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਗ ਡਾਟ ਸੀ ਮੇਰੇ ਹਿਸਾਬ ਦੇ ਨਾਲ, ਤੇ ਬਾਈ ਨੇ ਵੀ ਮਤਲਬ ਦੱਸਣ ਦਾ ਉਹਨਾਂ ਦੇ ਬ੍ਰਦਰ, ਮੈਨੂੰ ਤਾਂ ਜ਼ਿਆਦਾ ਸਥਿਤੀ ਦਾ ਪਤਾ ਨਹੀਂ, ਪਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾੜਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ, ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹੁੰਦਾ ਵਾਂ ਕਿ ਛੇ ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ, ਉਹਨੇ ਵਾਪਸ ਨਹੀਂ ਆਉਣਾ, ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ।
ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ, ਇਹ- ਇਸ ਸੰਬੰਧ ਵਿੱਚ ਕਿਹਨੇ ਤੁਹਾਨੂੰ ਖਬਰ ਦਿੱਤੀ?
ਮੈਨੂੰ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਘੁੱਲੇ ਵੀਰ ਨੇ, ਮੇਰੇ ਮਾਮਾ ਜੀ ਦਾ ਬੇਟਾ, ਮਾਮੇ ਸਹੁਰੇ ਜੀ ਦਾ ਬੇਟਾ ਵਾ। ਉਹਨੇ ਮੈਨੂੰ ਚਾਰ ਵੱਜ ਕੇ ਕੁਝ ਕੁ ਮਿੰਟਾਂ ਤੇ ਫੋਨ ਲਾਇਆ ਵਾ, ਤੇ ਉਸ ਟਾਈਮ ਤੇ ਮੈਂ ਦਵਾ ਦਵ ਉੱਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ, ਬੁਰਾ ਹਾਲ ਹੋਇਆ। ਅਜੇ ਤਿੰਨ ਕੁ ਮਹੀਨੇ ਚਾਰ ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ, ਬੜੇ ਤਸੀਹੇ ਦਿੱਤੇ ਗਏ ਆ, ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਦੇ ਉਹਦਾ, ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ, ਕੁਝ ਬੋਲਿਆ ਨਹੀਂ ਜਾ ਰਿਹਾ।
ਕੀ ਕੀ ਵੀ ਉਹਦੇ ਪੈਰ ਦੇ ਵਿੱਚ ਕੋਈ ਰੱਸੇ ਵਗੈਰਾ ਵਗੈਰਾ ਵੀ?
ਬਿਲਕੁਲ ਜੀ, ਉਹਦੀਆਂ ਬਾਹਾਂ ਐਰੋ ਉੱਤੇ ਬੰਨੀਆਂ ਹੋਈਆਂ ਸੀ ਬੈਕ ਸਰਾਊਂਡ ਨੂੰ, ਤੇ ਲੱਤਾਂ ਨਾਲ ਵੀ, ਲੱਤਾਂ ਤੇ ਵੀ ਰੱਸੀਆਂ ਵਲੇਟੀਆਂ ਹੋਈਆਂ ਸੀ। ਤੇ ਉਹਦੇ ਮੇਰੇ ਹਿਸਾਬ ਦੇ ਨਾਲ ਜਿਹੜਾ ਵਾ ਮੈਨੂੰ ਤਾਂ ਐਂ ਲੱਗਣ ਦਾ ਜਿਸ ਤਰ੍ਹਾਂ ਵੀ ਕਰੰਟ ਕਰੰਟ ਸ਼ਾਇਦ ਲੱਗਾ ਹੋਵੇ, ਜਿੱਥੇ ਕਿ ਪ੍ਰੈਸਾਂ ਪ੍ਰੂਸਾਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ, ਕੁਝ ਕਹਿ ਨਹੀਂ ਸਕਦੇ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਬਿਲਕੁਲ ਜੀ, ਪ੍ਰਸ਼ਾਸਨ ਨੂੰ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ, ਤੇ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ, ਜਿਹੜੇ ਐਸ ਐਚ ਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ, ਬਹੁਤ ਹੀ ਡੂੰਘਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੁਮਰੇ ਫੋਲਣ ਦਾ ਆ। ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਕਰਨਗੇ।
ਅ, ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ, ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੇ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚਿੰਤਾ ਸਿੰਘ, ਵਾਸੀ ਪਿੰਡ ਬਲੇਰ। ਇਹ ਨੌ ਵਜੇ ਸੁਬਾਹ ਆਪਣੇ ਘਰੋਂ ਜਿਹੜਾ ਜਿਹੜੀ ਉਹ ਤੂੜੀ ਬਣਾ ਰਹੇ ਸੀ, ਉਹਦੀ ਲੇਬਰ ਨੂੰ ਰੋਟੀ ਦੇਣ ਵਾਸਤੇ ਗਿਆ ਸੀ ਅਤੇ ਬਾਅਦ ਵਿੱਚ ਵਾਪਸ ਨਹੀਂ ਆਇਆ। ਅਤੇ ਵਕਤ ਕਰੀਬ ਤਿੰਨ ਕੁ ਵਜੇ ਇਹਨੂੰ ਫੋਨ ਟਰਾਈ ਕਰਨ 'ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਅਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਡਰੇਨ ਦੇ ਲਾਗੇ ਪਈ ਹੋਈ ਹੈ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਤੇ ਮੌਕੇ 'ਤੇ ਜਾ ਕੇ ਮੁਲਾਜ਼ਮ ਮੌਕਾ ਕਰਕੇ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ।
ਸਰ, ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ?
ਅ, ਜੀ ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰੀ ਕਰਾਉਣ ਲਈ ਅਸੀਂ ਜਿਹੜਾ ਵਾ ਉਹਨੂੰ ਡੈੱਡ ਹਾਊਸ ਪੱਟੀ ਜਿਹੜਾ ਜਮ੍ਹਾਂ ਕਰਾ ਦਿੱਤਾ ਤੇ ਸੁਬਾਹ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ, ਕਿਉਂਕਿ ਵਕਤ ਬਗਾਅ ਹੋ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।